ਤੇ ਛੱਬੀ ਜਨਵਰੀ ਤੋਂ ਲੈ ਕੇ ਹੁਣ ਤੱਕ ਕਿੰਨੇ ਕੁ ਚਲਾਨ ਹੋਏ ਨੇ?
ਅ, ਤਕਰੀਬਨ ਇਕਵੰਜਾ ਇਕਵੰਜਾ ਚਲਾਨ ਕੀਤੇ ਜਾ ਚੁੱਕੇ ਨੇ ਜੀ ਹੁਣ ਤੱਕ।
ਤੇ ਜਿਹੜੇ ਇਹ ਚਲਾਨ ਹੋ ਰਹੇ ਹੈ, ਇਹ ਸਿਰਫ ਰੈੱਡ ਲਾਈਟ ਜੰਪ ਦੇ ਹੈ ਜਾਂ ਫਿਰ ਕੋਈ ਵੀ ਟ੍ਰੈਫਿਕ ਰੂਲ ਨੂੰ ਤੋੜਨ ਦੇ ਆ?
ਵੈਸੇ ਜੀ ਜੋ ਵੀ ਕੈਮਰਾ 'ਚ ਕੈਪਚਰ ਹੋ ਗਿਆ ਟ੍ਰੈਫਿਕ ਰੂਲ ਤੋੜਨ ਦਾ, ਅ, ਉਹ ਸਾਰੇ ਚਲਾਨ ਕੀਤੇ ਜਾ ਸਕਦੇ ਇਸ ਮਾਧਿਅਮ ਰਾਹੀਂ। ਇਹ ਜਿਹੀ ਕੋਈ ਲਿਮਿਟੇਸ਼ਨ ਨਹੀਂ ਹੈ ਵੀ ਸਿਰਫ ਇਹੀ ਕੀਤਾ ਜਾ ਸਕਦਾ ਹੈ। ਕੋਈ ਰੈਸ਼ ਡਰਾਈਵਿੰਗ ਕਰਦਾ, ਵਿਦਆਊਟ ਹੈਲਮਟ ਡਰਾਈਵ ਕਰ ਰਿਹਾ, everything is on the table. ਅਸੀਂ ਹੁ- ਅੱਜ ਵੀ ਸਾਰੇ ਆਫੈਂਸਿਸ ਦਾ ਕੱਟ ਸਕਦੇ ਹਾਂ ਜੋ ਵੀ ਕੈਮਰਾ 'ਚ ਕੈਪਚਰ ਹੋ ਰਿਹਾ।
ਇਹ ਜਿਹੜੇ ਚਲਾਨ ਨੇ, ਇਹ ਕਿੱਦਾਂ ਉਹਨਾਂ ਤੱਕ ਪਹੁੰਚੇ ਜਾ ਰਹੇ ਆ?
ਇਹ ਬਾਈ ਡਾਕ ਭੇਜੇ ਜਾ ਰਹੇ ਨੇ ਜੀ। ਚਲਾਨ ਕੱਟ ਕੇ ਇਹਨਾਂ ਨੂੰ ਬਾਈ ਡਾਕ ਭੇਜਿਆ ਜਾ ਰਿਹਾ on their registered address based on the vehicle registration.
ਕਿੱਦਾਂ ਚਲਾਨ ਕੱਟਦੇ ਆ, ਕਿੱਦਾਂ ਦੇਖਿਆ ਜਾਂਦਾ ਹੈ, ਕਿੱਦਾਂ?
ਇੱਕ ਅਸੀਂ ਡੈਡੀਕੇਟਿਡ ਇਹਦੇ ਲਈ ਕੰਟਰੋਲ ਰੂਮ ਐਸਟੈਬਲਿਸ਼ ਕੀਤਾ, ਜਿਹਦੀ ਕੈਮਰਾਜ਼ ਦੀ ਜਿੱਥੋਂ ਲਾਈਵ ਫੀਡ ਆ ਰਹੀ ਹੈ ਸਾਨੂੰ। ਕੈਮਰਾਜ਼ ਦੀ ਲਾਈਵ ਫੀਡ ਤੋਂ ਅਸੀਂ ਟੀਮ ਹੈ ਸਾਡੀ, ਉਹ ਚੈੱਕ ਕਰਦੀ ਹੈ ਵੀ ਕਿਸ ਨੇ ਕੀ ਵਾਇਲੇਸ਼ਨ ਕੀਤਾ, ਤਾਂ ਉਹਦਾ ਵਹੀਕਲ ਦਾ ਨੰਬਰ ਆਇਡੈਂਟੀਫਾਈ ਕਰਕੇ ਉਹਦਾ ਚਲਾਨ ਕੱਟ ਕੇ ਉਸਦੇ ਰਜਿਸਟਰਡ ਪਤੇ 'ਤੇ ਭੇਜਿਆ ਜਾਂਦਾ। ਜੇ ਕੋਈ ਚਲਾਨ ਨਹੀਂ ਭਰਦਾ ਜੀ, ਤਾਂ ਕੱਲ੍ਹ ਨੂੰ ਜਦੋਂ ਆਪਾਂ ਵਹੀਕਲ ਸੇਲ ਕਰਨਾ ਹੈ, ਆਰ ਸੀ ਟ੍ਰਾਂਸਫਰ ਕਰਾਉਣੀ ਹੈ ਜਾਂ ਰੀਨਿਊ ਕਰਾਉਣੀ ਹੈ, ਤਾਂ ਉਸ ਉਹਨਾਂ ਵੇਲੇ ਉਹ ਚ- ਚਲਾਨ ਔਨਲਾਈਨ ਰਿਕਾਰਡ 'ਚ ਰਿਫਲੈਕਟ ਕਰਨਗੇ ਬਕਾਇਦਾ ਆਰ ਟੀ ਏ ਰਿਕਾਰਡ 'ਚ, ਤਾਂ ਉਦੋਂ ਉਹਨਾਂ ਨੂੰ ਪ੍ਰੋਬਲਮ ਆਏਗੀ।
ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Charcha news ਚੈਨਲ ਤੇ ਮੈਂ ਤਵਲੀਨ ਤੁਹਾਡਾ ਸਵਾਗਤ ਕਰਦੀ ਹਾਂ। ਪੰਜਾਬ ਦੇ ਵਿੱਚ ਛੱਬੀ ਜਨਵਰੀ ਤੋਂ ਬਾਅਦ ਈ ਚਲਾਨ ਜਿਹੜੇ ਨੇ ਉਹ ਸ਼ੁਰੂ ਹੋ ਚੁੱਕੇ ਨੇ, ਪਰ ਉਹ ਈ ਚਲਾਨ ਨੂੰ ਲੈ ਕੇ ਕੀ ਪ੍ਰੋਸੈਸ ਹੈ, ਕੀ ਜਾਣਕਾਰੀ ਹੈ, ਸਾਡੇ ਨਾਲ ਅੱਜ ਮੌਜੂਦ ਨੇ ਏਸੀਪੀ ਜਤਿਨ ਬਾਂਸਲ ਤੇ ਹੁਣ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਰ।
Thank you ਜੀ, welcome.
ਸਰ, ਅ, ਅਗਰ ਗੱਲ ਕੀਤੀ ਜਾਵੇ ਪੰਜਾਬ ਦੇ ਵਿੱਚ ਛੱਬੀ ਜਨਵਰੀ ਤੋਂ ਈ ਚਲਾਨ ਸ਼ੁਰੂ ਹੋਏ ਹੈ ਜਾਂ ਉਸ ਤੋਂ ਪਹਿਲੇ ਵੀ ਚੱਲ ਰਹੇ ਸੀਗੇ?
ਜਿਵੇਂ ਕਿ ਮਾਨਯੋਗ ਏਡੀਜੀਪੀ ਸਾਹਿਬ ਨੇ ਅਨਾਉਂਸ ਕੀਤਾ ਸੀ ਕਿ ਛੱਬੀ ਜਨਵਰੀ ਤੋਂ ਈ ਚਲਾਨ ਦੀ ਜਿਹੜੀ ਪ੍ਰਕਿਰਿਆ ਉਹ ਸ਼ੁਰੂ ਕੀਤੀ ਜਾ ਚੁੱਕੀ ਹੈ।
ਹੂੰ।
ਉਸ ਤੋਂ ਪਹਿਲਾਂ ਲੁਧਿਆਣਾ 'ਚ ਅਸੀਂ ਇੱਕ ਟਰਾਇਲ ਜ਼ਰੂਰ ਕੀਤਾ ਸੀਗਾ, ਜਿਸ ਦੇ ਅਧੀਨ ਅਸੀਂ ਦਸੰਬਰ ਜਨਵਰੀ 'ਚ ਕੁਛ ਇਸ ਮਾਧਿਅਮ ਰਾਹੀਂ ਚਲਾਨ ਕੀਤੇ ਗਏ।
ਤੇ ਅ, ਜੇ ਗੱਲ ਕੀਤੀ ਜਾਵੇ ਛੱਬੀ ਜਨਵਰੀ ਦੀ, ਜਿੱਥੇ ਮੇਨ ਅਨਾਉਂਸਮੈਂਟ ਜਿਹੜੀ ਅਸੀਂ ਅਕਸਰ ਹੁਣ ਤੱਕ ਦੇਖੀ ਹੈ, ਤੇ ਛੱਬੀ ਜਨਵਰੀ ਤੋਂ ਲੈ ਕੇ ਹੁਣ ਤੱਕ ਕਿੰਨੇ ਕੁ ਚਲਾਨ ਹੋਏ ਨੇ?
ਜੀ ਜੀ ਤਕਰੀਬਨ ਇਕਵੰਜਾ ਇਕਵੰਜਾ ਚਲਾਨ ਕੀਤੇ ਜਾ ਚੁੱਕੇ ਨੇ ਜੀ ਹੁਣ ਤੱਕ ਐਟ ਪ੍ਰੈਜ਼ੈਂਟ। ਹਾਂਜੀ
ਓਕੇ, ਤੇ ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਸਿਰਫ ਅੱਜ ਦੀ, ਤੇ ਅੱਜ ਦੇ ਦਿਨ ਦੇ ਅਠਾਈ ਤਰੀਕ ਨੂੰ ਕ- ਕਿੰਨੇ ਕੁ ਚਲਾਨ ਹੋ ਚੁੱਕੇ ਆ?
ਹਾਂਜੀ ਬਾਰਾਂ ਕੁ ਚਲਾਨ ਅੱਜ ਹੋ ਚੁੱਕੇ ਆ ਜੀ।
ਬਾਰਾਂ ਕੁ ਚਲਾਨ।
ਹਾਂਜੀ।
ਤੇ ਜਿਹੜੇ ਇਹ ਚਲਾਨ ਹੋ ਰਹੇ ਹੈ, ਇਹ ਸਿਰਫ ਰੈੱਡ ਲਾਈਟ ਜੰਪ ਦੇ ਹੈ ਜਾਂ ਫਿਰ ਕੋਈ ਵੀ ਟ੍ਰੈਫਿਕ ਰੂਲ ਨੂੰ ਤੋੜਨ ਦੇ ਆ?
ਵੈਸੇ ਜੀ ਜੋ ਵੀ ਕੈਮਰਾ 'ਚ ਕੈਪਚਰ ਹੋ ਗਿਆ ਟ੍ਰੈਫਿਕ ਰੂਲ ਤੋੜਨ ਦਾ, ਉਹ ਸਾਰੇ ਚਲਾਨ ਕੀਤੇ ਜਾ ਸਕਦੇ ਇਸ ਮਾਧਿਅਮ ਰਾਹੀਂ। ਇਹ ਜਿਹੀ ਕੋਈ ਲਿਮਿਟੇਸ਼ਨ ਨਹੀਂ ਹੈ ਵੀ ਸਿਰਫ ਇਹੀ ਕੀਤਾ ਜਾ ਸਕਦਾ ਹੈ। ਕੋਈ ਰੈਸ਼ ਡਰਾਈਵਿੰਗ ਕਰਦਾ, ਵਿਦਆਊਟ ਹੈਲਮਟ ਡਰਾਈਵ ਕਰ ਰਿਹਾ, everything is on the table. But ਫਿਲਹਾਲ ਲਈ ਚਲੋ ਇਨੀਸ਼ੀਅਲ ਫੇਜ਼ ਹੈ, ਅਸੀਂ ਰੈੱਡ ਲਾਈਟ ਜੰਪਿੰਗ 'ਤੇ ਹਲੇ ਫੋਕਸ ਕੀਤਾ, ਬਟ ਗ੍ਰੈਜੂਅਲੀ ਸਾਰੇ ਆਫੈਂਸਿਸ ਔਰ ਅਸੀਂ ਅੱਜ ਵੀ ਸਾਰੇ ਆਫੈਂਸਿਸ ਦਾ ਕੱਟ ਸਕਦੇ ਹਾਂ ਜੋ ਵੀ ਕੈਮਰਾ 'ਚ ਕੈਪਚਰ ਹੋ ਰਿਹਾ।
ਤੇ ਅਗਰ ਗੱਲ ਕੀਤੀ ਜਾਵੇ ਤਾਂ ਹੁਣ ਤੱਕ ਜਿੰਨੇ ਵੀ ਚਲਾਨ ਹੋਏ ਨੇ, ਤੇ ਇਹ ਜਿਹੜੇ ਚਲਾਨ ਨੇ ਇਹ ਕਿੱਦਾਂ ਉਹਨਾਂ ਤੱਕ ਪਹੁੰਚੇ ਜਾ ਰਹੇ ਆ?
ਇਹ ਬਾਈ ਡਾਕ ਭੇਜੇ ਜਾ ਰਹੇ ਨੇ ਜੀ। ਚਲਾਨ ਕੱਟ ਕੇ ਇਹਨਾਂ ਨੂੰ ਬਾਈ ਡਾਕ ਭੇਜਿਆ ਜਾ ਰਿਹਾ on their registered address based on the vehicle registration number.
ਅਗਰ ਪ੍ਰੋਸੈਸ ਦੀ ਗੱਲ ਕੀਤੀ ਜਾਵੇ, ਕੀ ਪ੍ਰੋਸੈਸ ਹੈ, ਕਿੱਦਾਂ ਚਲਾਨ ਕੱਟਦੇ ਆ, ਕਿੱਦਾਂ ਦੇਖਿਆ ਜਾਂਦਾ ਹੈ, ਕਿੱਦਾਂ?
ਇੱਕ ਅਸੀਂ ਡੈਡੀਕੇਟਿਡ ਇਹਦੇ ਲਈ ਕੰਟਰੋਲ ਰੂਮ ਐਸਟੈਬਲਿਸ਼ ਕੀਤਾ, ਜਿਹਦੀ ਕੈਮਰਾਜ਼ ਦੀ ਜਿੱਥੋਂ ਲਾਈਵ ਫੀਡ ਆ ਰਹੀ ਹੈ ਸਾਨੂੰ। ਕੈਮਰਾਜ਼ ਦੀ ਲਾਈਵ ਫੀਡ ਤੋਂ ਅਸੀਂ ਟੀਮ ਹੈ ਸਾਡੀ, ਉਹ ਚੈੱਕ ਕਰਦੀ ਹੈ ਵੀ ਕਿਸ ਨੇ ਕੀ ਵਾਇਲੇਸ਼ਨ ਕੀਤਾ, ਤਾਂ ਉਹਦਾ ਵਹੀਕਲ ਦਾ ਨੰਬਰ ਆਇਡੈਂਟੀਫਾਈ ਕਰਕੇ ਉਹਦਾ ਚਲਾਨ ਕੱਟ ਕੇ ਉਸਦੇ ਰਜਿਸਟਰਡ ਪਤੇ 'ਤੇ ਭੇਜਿਆ ਜਾਂਦਾ। ਹਾਂਜੀ।
ਅੱਛਾ, ਜੇ ਗੱਲ ਕੀਤੀ ਜਾਵੇ ਤਾਂ ਕਿੰਨੀ ਕੁ ਦੇਰ 'ਚ ਇਹ ਜਿਹੜਾ ਚਲਾਨ ਹੈ ਉਹ ਪਹੁੰਚ ਜਾਂਦਾ ਹੈ?
ਇਹ ਪੋਸਟ ਦਾ ਡਿਪੈਂਡ ਕਰਦਾ ਜੀ, ਪੋ ਅਸੀਂ ਬਾਈ ਡਾਕ ਇਮੀਡੀਏਟਲੀ ਡਿਸਪੈਚ ਕਰ ਦਿੰਦੇ, ਬਾਕੀ ਡਾਕ ਰਾਹੀਂ ਜੋ ਵੀ ਟਾਈਮ ਲੱਗਦਾ ਉਹ ਤਾਂ ਲੱਗੇਗਾ ਹੀ।
ਅੱਛਾ, ਜੇ ਗੱਲ ਕੀਤੀ ਜਾਵੇ, ਜੇ ਚਲਾਨ ਕੱਟੇ ਜਾਂਦੇ ਆ ਤਾਂ ਉਸ ਤੋਂ ਬਾਅਦ ਕਈ ਲੋਕ ਇੱਦਾਂ ਦੇ ਹੁੰਦੇ ਆ ਜਿਹੜੇ ਚਲਾਨ ਨਹੀਂ ਭਰਦੇ, ਤਾਂ ਉਹਨਾਂ 'ਤੇ ਕੋਈ ਕਾਰਵਾਈ ਕੀਤੀ ਜਾਂਦੀ ਹੈ, ਕਿਵੇਂ?
ਜੀ। ਜੇ ਕੋਈ ਚਲਾਨ ਨਹੀਂ ਭਰਦਾ ਜੀ, ਤਾਂ ਕੱਲ੍ਹ ਨੂੰ ਜਦੋਂ ਆਪਾਂ ਵਹੀਕਲ ਸੇਲ ਕਰਨਾ ਹੈ, ਆਰ ਸੀ ਟ੍ਰਾਂਸਫਰ ਕਰਾਉਣੀ ਹੈ ਜਾਂ ਰੀਨਿਊ ਕਰਾਉਣੀ ਹੈ, ਤਾਂ ਉਸ ਉਹਨਾਂ ਵੇਲੇ ਉਹ ਚ ਚਲਾਨ ਔਨਲਾਈਨ ਰਿਕਾਰਡ 'ਚ ਰਿਫਲੈਕਟ ਕਰਨਗੇ, ਬਕਾਇਦਾ ਆਰ ਟੀ ਏ ਰਿਕਾਰਡ 'ਚ, ਤਾਂ ਉਦੋਂ ਉਹਨਾਂ ਨੂੰ ਪ੍ਰੋਬਲਮ ਆਏਗੀ। ਤਾਂ ਮੇਰਾ ਸੁਜੈਸ਼ਨ ਸਾਰਿਆਂ ਨੂੰ ਇਹੀ ਹੈ ਕਿ ਚਲਾਨ ਨੂੰ ਇਗਨੋਰ ਕਰ ਨਾ ਕਰੋ, ਇਸ ਨੂੰ ਸਮੇਂ ਸਿਰ ਭਰ ਦਿਓ ਜ਼ਰੂਰ।
ਤੇ ਇਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਇਹ ਸਿਸਟਮ ਹੈ, ਇਸ ਦੇ ਵਿੱਚ ਕੋਈ ਬਦਲਾਅ ਵੇਖਣ ਨੂੰ ਮਿਲੇਗਾ, ਕੋਈ ਅਪਡੇਟਸ ਕਿਵੇਂ?
ਇਸ ਸਿਸਟਮ ਨੂੰ ਜੀ ਹਲੇ ਜਦੋਂ ਇਹ ਸਿਸਟਮ ਚੱਲ ਰਿਹਾ, ਇਨੀਸ਼ੀਅਲ ਫੇਸ 'ਚ ਹੈ, ਹਲੇ ਅਸੀਂ ਇਸ ਨੂੰ ਲਗਾਤਾਰ ਬੈਟਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਇਸ ਵਿੱਚ ਸਭ ਤੋਂ ਪਹਿਲਾ ਚੇਂਜ ਤਾਂ ਇਹੀ ਹੈ ਕਿ ਨੰਬਰ ਆਫ ਪੁਆਇੰਟਸ ਐਡ ਕਰਦੇ ਜਾਈਏ ਆਪਾਂ, ਵੀ ਜਿੰਨੇ ਤੋਂ ਜਿੰਨੇ ਹੋ ਸਕੇ ਚੌਂਕ ਕਵਰ ਕਰੀਏ, ਐਂਡ ਸਾਡਾ ਪਹਿਲਾ ਟਾਰਗੇਟ ਇਹੀ ਹੈ। ਸੈਕਿੰਡ is ਅਸੀਂ ਆਪਣੇ ਕੰਟਰੋਲ ਰੂਮ ਨੂੰ ਹੋਰ ਸਟਰੈਂਥਨ ਕਰਨਾ ਚਾਹਾਂਗੇ। ਤਾਂ ਇਹੀ ਸਭ ਚੇਂਜਸ ਨੇ, ਲਗਾਤਾਰ ਇੰਪਰੂਵਮੈਂਟਸ ਹੈ ਕੰਟੀਨਿਊਸ ਜੋ ਅਸੀਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਤੇ ਪੰਜਾਬ ਦੇ ਵਿੱਚ ਜਿਹੜੇ ਈ ਚਲਾਨ ਨੇ ਉਹਨਾਂ ਦੀ ਸ਼ੁਰੂਆਤ ਹੋ ਚੁੱਕੀ ਹੈ। ਜੇਕਰ ਤੁਸੀਂ ਵੀ ਟ੍ਰੈਫਿਕ ਰੂਲਸ ਨਹੀਂ ਫੋਲੋ ਕਰ ਰਹੇ ਤਾਂ ਫੋਲੋ ਕਰਨਾ ਸ਼ੁਰੂ ਕਰ ਦਿਓ, ਕਿਉਂਕਿ ਉਸ ਤੋਂ ਬਾਅਦ ਸਿੱਧਾ ਚਲਾਨ ਤੁਹਾਡੇ ਘਰਾਂ ਤੱਕ ਪਹੁੰਚੇਗਾ। ਤੇ ਇੱਦਾਂ ਦੀ ਹੋਰ ਵਧੇਰੇ ਜਾਣਕਾਰੀ ਲਈ ਸਾਡੇ ਨਾਲ ਬਣੇ ਰਹੋ ਚਰਚਾ ਨਿਊਜ਼ ਚੈਨਲ ਤੇ। ਮੈਂ ਤਵਲੀਨ ਕੌਰ, ਕੈਮਰਾਮੈਨ ਰੋਹਿਤ ਦੇ ਨਾਲ।